ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਜੀ ਅੱਜ ਦੀ ਵੀਡੀਓ 'ਚ ਅਸੀਂ ਜਾ ਰਹੇ ਹਾਂ ਜੀ ਜੇ ਬੀ ਹਾਈ ਫਾਈ ਨਵੇਂ ਮਾਈਕ ਲੈਣ। ਪਿਛਲੀਆਂ ਕੁਝ ਵੀਡੀਓ ਦੇ ਵਿੱਚ ਸਾਨੂੰ ਬੜੀ ਦਿੱਕਤ ਆਈ ਤੇ ਉੱਥੇ ਆਵਾਜ਼ ਬਹੁਤ ਵੱਧ ਘੱਟ ਰਹੀ ਸੀਗੀ ਤੇ ਕਾਫੀ ਚੈੱਕ ਕਰਨ ਦੇ ਬਾਵਜੂਦ ਵੀ ਮਤਲਬ ਕਿ ਫਿਕਸ ਨਹੀਂ ਹੋਈ, ਉਹ ਮਾਈਕ ਦਾ ਹੀ ਕੋਈ ਇਸ਼ੂ ਸੀਗਾ। ਤੇ ਸੋਚਿਆ ਫਿਰ ਨਵਾਂ ਮਾਈਕ ਲਿੱਤਾ ਜਾਵੇ, ਤਾਂ ਕਰਕੇ ਜੀ ਹੁਣ ਅੱਜ ਨਵਾਂ ਮਾਈਕ ਲੈਣ ਜਾ ਰਹੇ ਹਾਂ ਜੇ ਬੀ ਹਾਈ ਫਾਈ। ਚਲੋ ਜੀ ਤੁਹਾਨੂੰ ਦਿਖਾਉਂਦੇ ਉੱਥੇ ਜਾ ਕੇ। ਅੱਜ ਤਾਂ ਬੱਦਲਬਾਈ ਜੀ ਹੋਈ ਹੋਈ ਹੈ, ਮੌਸਮ ਇੱਕੋ ਲਖਤ ਚੇਂਜ ਹੋ ਗਿਆ ਕੱਲ੍ਹ ਪਰਸੋਂ ਤੋਂ। ਪਹਿਲਾਂ ਵਧੀਆ ਸੀਗਾ, ਸਨੀ ਡੇਜ਼ ਹੁੰਦੇ ਸੀਗੇ, ਤੇ ਹੁਣ ਇੱਕੋ ਲਖਤ ਬੱਦਲਬਾਈ ਵਾਲੇ ਪਾਸੇ ਨੂੰ ਹੋ ਗਿਆ ਮਾਹੌਲ। ਤੇ ਹੁਣ ਇੱਥੇ ਜੀ ਇਸ ਤਰ੍ਹਾਂ ਦਾ ਹੀ ਮਾਹੌਲ ਰਹਿਣਾ ਲਗਭਗ ਵੀ, ਮਤਲਬ ਕਿ ਜਿਹੜਾ ਹੈਗਾ ਮੋਸਟਲੀ ਬੱਦਲਬਾਈ ਜੀ, ਹਵਾਵਾਂ ਚੱਲਣੀਆਂ, ਠੰਡਾ ਜਿਹਾ ਮੌਸਮ। ਹਾਲੇ ਠੰਡਾ ਸ਼ੁਰੂ ਨਹੀਂ ਹੋਈਆਂ ਵੈਸੇ, ਦੋ ਕੁ ਮਹੀਨੇ ਲੱਗੇ ਜਾਣਗੇ, ਡੇਢ ਦੋ ਮਹੀਨੇ, ਪਰ ਮੌਸਮ ਬਸ ਹੁਣੇ ਤੇ ਚੇਂਜ ਚੇਂਜ ਜਿਹਾ ਹੋ ਗਿਆ, ਸਵੇਰੇ ਸ਼ਾਮ ਠੰਡ ਹੋ ਗਈ। ਬੱਦਲਵਾਈ ਦੇ ਬਾਵਜੂਦ ਵੀ ਕਾਫੀ ਲੋਕੀ ਆ, ਬਿਜ਼ੀ ਲੱਗਦਾ ਕਾਰ ਪਾਰਕ। ਬਸ ਜੇ ਬੀ ਹਾਈ ਫਾਈ ਜਾ ਰਹੇ ਜੀ, ਪਹੁੰਚ ਗਏ ਆਲਮੋਸਟ।
Hi, old friend. Long time no see.
How are you? Apple ਦੀਆਂ ਵਾਚਸ ਲੱਗੀਆਂ ਹੋਈਆਂ, ਐਪਲ ਦੇ ਆਈਫੋਨਸ ਲੱਗੇ ਹੋਏ। ਆਹ ਹੈਗਾ ਪ੍ਰੋ ਮੈਕਸ ਤੇ ਆਹ ਪ੍ਰੋ। ਆ ਰਹੀਆਂ ਸਾਰੀਆਂ ਸਮਾਰਟ ਵਾਚਸ ਸੈਮਸੰਗ ਦੇ ਨਾਲ ਯੂਜ਼ ਹੋਣ ਵਾਲੀਆਂ। ਆਹ ਲਓ ਜੀ, ਟੀਵੀ ਟੀਵੀ ਲਾਏ ਹੋਏ ਇਹਨਾਂ ਨੇ ਆਹ ਪੂਰਾ ਐਂਡ ਤੱਕ। ਆਹ ਟੀਵੀ ਲੱਗਿਆ ਹੋਇਆ ਤੇਰਾਂ ਹਜ਼ਾਰ ਡਾਲਰ ਦਾ, ਤੇ ਤੁਸੀਂ ਮਲਟੀਪਲਾਈ ਕਰ ਲਓ ਪਚਵੰਜਾ ਦੇ ਨਾਲ ਕੀ ਹੈ। ਅਠਾਨਵੇਂ ਇੰਚੀ ਹੈ, ਆਲਮੋਸਟ ਹੰਡਰਡ ਜੀ, ਹੰਡਰਡ ਇੰਚ ਦਾ। ਬਨਿੰਗ 'ਚ ਆ ਕੇ ਜੀ ਚਾਬੀ ਬਣਾਉਣੀ ਤੀ ਘਰ ਦੀ ਇੱਕ ਕੀ ਹੋਲ, ਤੇ ਹੁਣ ਸੀਗਾ ਵੀ ਚਲੋ ਨੇੜੇ ਸੀਗੇ ਤੇ ਆ ਕੇ ਚਾਬੀ ਬਣਾ ਲਈਏ। ਚਲੋ ਜੀ, ਸ਼ਾਪਿੰਗਾਂ ਸ਼ੂਪਿੰਗਾਂ ਕਰ ਆਂਦੇ, ਜੇ ਬੀ ਹਾਈ ਫਾਈ ਜਾ ਆਏ, ਹੁਣ ਆਪਾਂ ਜੀ ਘਰੇ ਪਹੁੰਚ ਚੱਲੇ ਆ। ਤੇ ਬਾਕੀ ਜੀ ਕੈਰੀ ਔਨ ਕਰਦਾ ਵੀਡੀਓ ਨੂੰ, ਘਰੇ ਜਾ ਕੇ ਤੁਹਾਨੂੰ ਅਨਬਾਕਸਿੰਗ ਕਰਕੇ ਦਿਖਾਉਂਦੇ ਆ ਜੀ ਜਿਹੜੇ ਮਾਈਕ ਲਿਆਂਦੇ ਆ। ਤੇ ਮਿਲਦੇ ਆ ਜੀ ਥੋੜ੍ਹੀ ਦੇਰ ਚ।
ਤੇ ਜੀ ਇਸ ਵੀਡੀਓ ਦੇ ਵਿੱਚ ਅਸੀਂ ਲੈ ਕੇ ਆਏ ਹਾਂ ਜੀ ਅਨਬਾਕਸਿੰਗ ਸਾਡੇ ਨਵੇਂ ਮਾਈਕਸ ਦੀ। ਤੇ ਜੀ ਇਹ ਹੈ D J I ਦੇ ਜੀ Mic mini ਤੇ ਬਹੁਤ ਵਧੀਆ ਕੁਆਲਿਟੀ। ਇਹਨੂੰ ਕਾਰਨ ਇਹਨਾਂ ਨੂੰ ਬਾਏ ਕਰਨ ਦਾ ਜੀ, ਜਿਹੜੀ ਪਿਛਲੀ ਸਾਡੀ ਵੀਡੀਓ ਸੀ ਉਹਦੇ ਵਿੱਚ ਥੋੜ੍ਹੀ ਸਾਊਂਡ ਕੁਆਲਿਟੀ ਬੜੀ ਵੱਧ ਘੱਟ ਰਹੀ ਸੀਗੀ ਕਿ ਸੋ ਜਿਹੜੀ ਵੋਇਸ ਸੀਗੀ ਕਦੇ ਵੱਧ ਜਾਂਦੀ ਸੀ, ਕਦੇ ਘੱਟ ਜਾਂਦੀ ਸੀ। ਉਹਦਾ ਕਾਰਨ ਸੀਗਾ ਜੀ ਸਾਡਾ ਮਾਈਕ। ਤੇ ਫਿਰ ਮੈਂ ਡਿਸਾਈਡ ਕੀਤਾ ਕਿ ਭਾਈ ਨਵੇਂ ਮਾਈਕ ਖਰੀਦੇ ਜਾਵੇ, ਤੇ ਫਿਰ ਜਾ ਕੇ ਇਵੈਂਚੁਅਲੀ ਜੀ ਅਸੀਂ ਇਹ ਮਾਈਕ ਖਰੀਦੇ ਨੇ ਤੇ ਹੁਣ ਇਹਨਾਂ ਦੀ ਕਰਾਂਗੇ ਜੀ ਅਨਬਾਕਸਿੰਗ। ਹਾਂਜੀ, ਤੇ ਹੁਣ ਆਪਾਂ ਕਰਦੇ ਹਾਂ ਜੀ ਅਨਬਾਕਸਿੰਗ ਇਹਨਾਂ ਦੀ। ਤੇ ਇਹ ਆਉਂਦੇ ਜੀ ਇਸ ਤਰ੍ਹਾਂ ਦੇ ਕੇਸ ਦੇ ਵਿੱਚ, ਪਲਾਸਟਿਕ ਦੇ ਇਨਵੈਲਪ ਦੇ ਵਿੱਚ। ਤੇ ਇਹਨੂੰ ਖੋਲ੍ਹਦੇ ਹਾਂ, ਇਹ ਵਿੱਚ ਹੁੰਦਾ ਜੀ ਇਹ ਕੈਰੀ ਕੇਸ, ਤੇ ਬਹੁਤ ਸੋਹਣਾ ਬਣਿਆ ਹੋਇਆ ਹੈ। ਤੇ ਉਸ ਤੋਂ ਬਾਅਦ ਜੀ ਇਹ ਆ ਗਈ ਜੀ ਕੇਬਲਸ। ਜੇਕਰ ਤੁਸੀਂ ਦੂਜੇ ਕੈਮਰੇ ਦੇ ਨਾਲ ਇਹਨੂੰ ਕਨੈਕਟ ਕਰਨਾ ਹੋਵੇ ਤਾਂ ਤੁਸੀਂ ਰਿਸੀਵਰ ਨੂੰ ਕਨੈਕਟ ਕਰਕੇ ਇਹਨਾਂ ਮਾਈਕ ਨੂੰ ਆਪਣੇ ਕੈਮਰੇ ਦੇ ਨਾਲ ਕਨੈਕਟ ਕਰ ਸਕਦੇ ਆ, ਤੇ ਮੋਬਾਈਲ ਫੋਨ ਦੇ ਨਾਲ ਇਹ ਡਾਇਰੈਕਟਲੀ ਕਨੈਕਟ ਹੋ ਜਾਂਦਾ ਜਿਹੜਾ ਰਿਸੀਵਰ ਹੈਗਾ। ਹਾਂਜੀ, ਇਹ ਇਹ ਹੈਗੀਆਂ ਵਿੰਡ ਸ਼ੀਲਡ, ਤੇ ਇਹ ਯੂਜ਼ ਹੁੰਦੀਆਂ ਮਿਨੀ ਮਾਈਕ ਦੇ ਉੱਤੇ, ਆਪਣਾ ਵਿੰਡ ਤੋਂ ਲਾਈਆਂ ਜਾਂਦੀਆਂ ਇਹ, ਤਾਂ ਕਿ ਜਿਹੜੀ ਤੁਹਾਡੀ ਵੋਇਸ ਹੈਗੀ ਉਹ ਇਫੈਕਟ ਨਾ ਹੋਵੇ। ਤੇ ਜੀ ਇਸ ਤਰ੍ਹਾਂ ਆਉਂਦਾ ਹੈਗਾ, ਜਿਹੜੇ ਜੀ ਇਹ ਪਲਾਸਟਿਕ ਦੇ ਕੇਸ ਦੇ ਵਿੱਚ ਆਉਂਦੇ ਇਹ। ਆ ਰਿਹਾ ਜੀ ਕੇਸ, ਤੁਸੀਂ ਦੇਖ ਸਕਦੇ। ਤੇ ਜੀ ਇਹ ਰਹੇ ਜੀ Mic mini. ਤੇ ਜੀ ਇਹ ਹੈਗੇ ਦੋ ਜੀ Mic mini, ਤੇ ਇਹ ਹੈਗਾ ਰਿਸੀਵਰ। ਇਹ ਫੋਨ ਦੇ ਉੱਤੇ ਲੱਗ ਜਾਂਦਾ ਤੇ ਫੋਨ ਦੇ ਨਾਲ ਕਨੈਕਟ ਹੋ ਜਾਂਦਾ। ਇਹ ਆ ਯੂ ਐਸ ਬੀ ਸੀ ਹੁੰਦੀ ਹੈ, ਇਹਦੇ ਨਾਲ ਲੱਗ ਕੇ ਤੇ ਫੋਨ ਦੇ ਨਾਲ ਤੁਸੀਂ ਕਨੈਕਟ ਕਰਕੇ ਤੇ ਮਾਈਕ ਆਪਣੇ ਕਹਿ ਲਓ ਟੀ-ਸ਼ਰਟ ਤੇ ਜਾਂ ਸ਼ਰਟ ਦੇ ਉੱਤੇ ਕਾਲਰ ਦੇ ਨੇੜੇ ਨੇੜੇ ਕਿਤੇ ਵੀ ਲਗਾ ਲਓ, ਜਿੱਥੇ ਵੀ ਹੈਗੇ ਲਾ ਸਕਦੇ ਤੁਸੀਂ, ਕਿਉਂਕਿ ਇਹ ਮੈਗਨੇਟ ਵਾਲੇ ਹੈਗੇ, ਮੈਗਨੇਟ ਦੇ ਨਾਲ ਵੀ ਇਹ ਕਨੈਕਟ ਹੋ ਜਾਂਦੇ ਆ। ਤੇ ਤੁਸੀਂ ਇੱਕਣਾ ਮੈਗਨੇਟ ਹੈਗੀ ਆ, ਬੜੀ ਸਟਰੋਂਗ ਮੈਗਨੇਟ ਹੈ, ਮਤਲਬ ਕਿ ਡਿੱਗਦੇ ਨਹੀਂ ਹੈਗੇ ਜੇ ਤੁਸੀਂ ਲਾਏ ਹੋਏ, ਤੁਸੀਂ ਦੇਖ ਸਕਦੇ। ਤੇ ਜਾਂ ਫਿਰ ਤੁਸੀਂ ਇਹ ਕਲਿੱਪ ਦੇ ਨਾਲ ਵੀ ਲਗਾ ਸਕਦੇ ਆਪਣੇ ਟੀ-ਸ਼ਰਟ ਵਗੈਰਾ ਦੇ। ਤੇ ਕਾਫੀ ਵਧੀਆ ਰਿਵਿਊ ਸੁਣਿਆ ਉਹਨਾਂ ਦਾ, ਤੇ ਫਿਰ ਇਸ ਕਰਕੇ ਮੈਂ ਸੋਚਿਆ ਕਿ ਜਿਹੜੀ ਵੋਇਸ ਹੈਗੀ ਉਹਨੂੰ ਇੰਪਰੂਵ ਕਰਨ ਦੇ ਲਈ, ਵੀਡੀਓਜ਼ ਦੇ ਵਿੱਚ ਜਿਹੜੀ ਆਵਾਜ਼ ਹੈਗੀ ਆ ਤੇ ਉਹਨੂੰ ਇੰਪਰੂਵ ਕਰਨ ਦੇ ਲਈ ਨਵੇਂ ਮਾਈਕ ਹੀ ਲੈ ਕੇ ਆਂਦੇ ਜਾਵੇ, ਕਿਉਂਕਿ ਪੁਰਾਣੇ ਮਾਈਕ ਨੇ ਬੜੀ ਦਿੱਕਤ ਦਿੱਤੀ ਸੀਗੀ।